ਹਾਂ ਡਾਕਟਰ ਸਾਹਿਬ, ਅੱਜ ਪਹੁੰਚੇ ਜੀ ਤੁਸੀਂ ਇੱਥੇ, ਜਿਹੜੀਆਂ ਬਾਰਿਸ਼ ਦੇ ਨਾਲ ਅਹ, ਛੱਤਾਂ ਦਾ ਜਿਹੜਾ ਨੁਕਸਾਨ ਹੋਇਆ ਹੈਗਾ।
ਮੇਰੇ ਹਲਕਾ ਪੱਛਮੀ ਦੇ ਵਿੱਚ ਤਕਰੀਬਨ ਕਾਫੀ ਨੁਕਸਾਨ ਹੋਇਆ, ਕਿਉਂਕਿ ਕਾਫੀ ਘਰ ਜਿਹੜੇ ਆ ਉਹ ਗਰੀਬੀ ਦੀ ਮਾਰ ਹੇਠਾਂ ਤੇ ਇਹਨਾਂ ਦੀਆਂ ਛੱਤਾਂ ਜਿਹੜੀਆਂ ਉਹ ਬਾਲਿਆਂ ਦੀਆਂ ਸੀ। ਸੋ ਲਗਾਤਾਰ ਬਾਰਿਸ਼ ਕਰਕੇ ਜਿਹੜਾ ਉਹ ਬਾਲਿਆਂ ਦੀ ਛੱਤ ਜਿਹੜੀ ਉਹ ਲਗਾਤਾਰ ਪਾਣੀ ਟਪਕਦੇ ਹੋਣ ਕਰਕੇ ਅ, ਮੈਂ ਕੱਲ੍ਹ ਵੀ ਕਾਫੀ ਘਰਾਂ ਦੇ ਵਿੱਚ ਸ- ਗਿਆ ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ ਸੀ ਤੇ ਅੱਜ ਵੀ ਮੈਨੂੰ ਜਾਣ ਦਾ ਮੌਕਾ ਮਿਲਿਆ। ਮੈਂ ਦੇਖਿਆ ਕਿ ਬਹੁਤ ਗਰੀਬ ਪਰਿਵਾਰ ਹੈ, ਤਿੰਨ ਚਾਰ ਪਰਿਵਾਰ ਨੇ ਇਸ ਗਲੀ ਦੇ ਵਿੱਚ, ਨਰਾਇਣਗੜ੍ਹ ਦੇ ਵਿੱਚ ਪਸ਼ੌਰੀ ਹਾਤਾ। ਇਹਨਾਂ ਦੇ ਤਿੰਨ ਚਾਰ ਗਰੀਬ ਪਰਿਵਾਰ ਹੈ ਜਿਨ੍ਹਾਂ ਦੀਆਂ ਛੱਤਾਂ ਬਿਲਕੁਲ ਡਿੱਗ ਚੁੱਕੀਆਂ, ਕਿਉਂਕਿ ਬਾਰਿਸ਼ ਕਾਫੀ ਜ਼ਿਆਦਾ ਹੋਈ ਆ। ਤੇ ਅੱਜ ਇਹਨਾਂ ਦਾ ਅ, ਇਹਨਾਂ ਵੀਰਾਂ ਨੂੰ ਮਿਲ ਕੇ ਦੁੱਖ ਦਾ ਅਹਿਸਾਸ ਹੋਇਆ ਕਿ ਇਹ ਕਿੱਦਾਂ ਇਸ ਗਰੀਬੀ ਦੇ ਵਿੱਚ ਇਸ ਅ, ਹਾਲਾਤ 'ਚ ਰਹਿ ਰਹੇ। ਲੇਕਿਨ ਅ, ਪਤਾ ਲੱਗਾ ਕਿ ਇਹ ਬਿਲਕੁਲ ਗਰੀਬ ਪਰਿਵਾਰ ਨੇ ਤੇ ਇਹਨਾਂ ਕੋਲ ਰੋਟੀ ਦਾ ਗੁਜ਼ਾਰਾ ਮਸਾਂ ਹੀ ਚੱਲਦਾ ਪਿਆ ਇਹਨਾਂ ਘਰਾਂ ਦਾ। ਤੇ ਮੈਂ ਇਹਨਾਂ ਨੂੰ ਇਹ ਭਰੋਸਾ ਦਿਵਾਇਆ ਕਿ ਤੁਹਾਡੀ ਹਰ ਸੰਭਵ ਮਦਦ ਜਿੰਨੀ ਵੀ ਮੇਰੇ ਤੋਂ ਹੋ ਸਕੇਗੀ ਮੈਂ ਜ਼ਰੂਰ ਕਰੂੰਗਾ ਤੇ ਕੁਛ ਕੀਤੀ ਵੀ ਆ, ਕਰਾਂਗੇ ਵੀ। ਤੇ ਬਾਕੀ ਜਿਹੜੀਆਂ ਬਾਲਿਆਂ ਦੀਆਂ ਛੱਤਾਂ ਵਾਲੇ ਫਾਰਮ ਆ ਉਹਨਾਂ ਦੇ ਭਰੇ ਹੋਏ, ਇੱਕ ਦੋ ਵੀਰਾਂ ਦੀ ਫਾਰਮ ਰਿਜੈਕਟ ਵੀ ਹੋਏ। ਮੈਂ ਇਹਨਾਂ ਨੂੰ ਦੁਬਾਰਾ ਆਸ਼ਵਾਸਨ ਦਿੰਦਾ ਕਿ ਉਹ ਆਪਾਂ ਫਾਰਮ ਭਰ ਕੇ ਤੁਹਾਨੂੰ ਨਵੇਂ ਘਰ ਜਿਹੜੇ ਉਹ ਮੈਂ ਬਣਾ ਕੇ ਦਊਂਗਾ, ਤਾਂ ਜੋ ਅਹ, ਇਹ ਵੀ ਲੋਕ ਸੁੱਖ ਦੀ ਜ਼ਿੰਦਗੀ ਜਿਹੜੀ ਉਹ ਜੀ ਸਕਣ, ਕਿਉਂਕਿ ਮੇਰੇ ਆਪਣੇ ਭਰਾ ਨੇ, ਮੇਰੇ ਆਪਣੇ ਪਰਿਵਾਰ ਆ ਤੇ ਮੈਂ ਇਹਨਾਂ ਪਰਿਵਾਰਾਂ ਨਾਲ ਦੁੱਖ ਦੀ ਘੜੀ 'ਚ ਖੜਾ ਹਾਂ। ਤੇ ਮੈਂ ਇਹੀ ਆਸ਼ਵਾਸਨ ਦੇਵਾਂਗਾ ਕਿ ਮੈਂ ਤੁਹਾਡੇ ਜੋ ਘਰ ਜਿਹਨੇ ਛੱਤਾਂ ਜਿਹੜੀਆਂ ਉਹ ਡਿੱਗ ਚੁੱਕੀਆਂ, ਉਹਨਾਂ ਨੂੰ ਦੁਬਾਰਾ ਅ, ਬਣਾ ਕੇ ਦੇਵਾਂਗੇ। ਸੋ ਮੇਰੇ ਨਾਲ ਸਾਡੇ ਅ, ਬਲਾਕ ਪ੍ਰਧਾਨ ਪ੍ਰਿਤਪਾਲ ਸਿੰਘ ਜੀ ਵਾਰਡ ਨੰਬਰ ਉਨਾਸੀ ਤੋਂ, ਨਾਲ ਇੱਥੋਂ ਦੇ ਜਿਹੜੇ ਵਸਨੀਕ ਹੈ ਬਲਜੀਤ ਸਿੰਘ ਦੀ ਮੀਡੀਆ ਇੰਚਾਰਜ ਤੇ ਹੋਰ ਵੀ ਮੇਰੇ ਵੀਰ ਜਿਹੜੇ ਅ, ਇਸ ਇਲਾਕੇ ਦੇ ਮੋਹਤਬਾਰ ਬੰਦੇ ਨੇ, ਉਹ ਸਾਰੇ ਮੇਰੇ ਨਾਲ ਹਾਜ਼ਰ ਆ। ਸੋ ਇਹਨਾਂ ਵੱਲੋਂ ਅ, ਇੱਕ ਪੋਸਟ ਪਾਈ ਗਈ ਸੀ, ਉਸ ਪੋਸਟ ਦੇ ਆਧਾਰ ਤੇ ਅਸੀਂ ਇਹਨਾਂ ਵੱਲ ਪਹੁੰਚੇ ਹਾਂ। ਸੋ ਮੇਰੇ ਪਰਸਨਲ ਰਿਲੇਸ਼ਨ ਹੈ ਇਹਨਾਂ ਪਰਿਵਾਰਾਂ ਦੇ ਨਾਲ। ਸੋ ਮੈਂ ਇਹਨਾਂ ਨੂੰ ਇਹੋ ਯਕੀਨ ਦਿਵਾਉਣਾ ਕਿ ਮੈਂ ਤੁਹਾਡੇ ਵਾਸਤੇ ਸਦਾ ਹਾਜ਼ਰ ਹਾਂ।
ਅੱਜ ਤੁਸੀਂ ਇੱਥੇ ਪਹੁੰਚੇ ਜੇ, ਕਿੰਨੇ ਕੁ ਘਰਾਂ ਦੇ ਜੋ ਹੈ ਕੰਮ ਹੋਣ ਵਾਲਾ ਛੱਤਾਂ ਦੇ ਨਾਲ?
ਤਕਰੀਬਨ ਅ, ਤਿੰਨਾਂ ਘਰਾਂ ਦਾ ਜਿਹੜਾ ਮੈਂ ਦੇਖਿਆ ਕਿ ਛੱਤਾਂ ਜਿਹੜੀਆਂ ਉਹ ਕਾਫੀ ਜ਼ਿਆਦਾ ਅ, ਇੱਕ ਦੀ ਤਾਂ ਖਸਤਾ ਹਾਲਤ ਵਿੱਚ ਹੈ, ਬਾਕੀ ਤਿੰਨਾਂ ਦੀਆਂ ਜਿਹੜੀਆਂ ਛੱਤਾਂ ਜਿਹੜੀਆਂ ਉਹ ਗਿਰ ਚੁੱਕੀਆਂ। ਸੋ ਇਹਨਾਂ ਵਾਸਤੇ ਅਸੀਂ ਜਲਦੀ ਤੋਂ ਜਲਦੀ ਪੰਜਾਬ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਜੋ ਵੀ ਸੰਭਵ ਮਦਦ ਆ, ਦੋ ਚਾਰ ਦਿਨ ਦੇ ਵਿੱਚ ਹੀ ਅਸੀਂ ਕਰਵਾ ਕੇ ਤੇ ਇਹਨਾਂ ਵੀਰਾਂ ਨੂੰ ਦੁਬਾਰਾ ਤੋਂ ਉਹਨਾਂ ਘਰਾਂ 'ਚ ਜਿਹੜੇ ਆ ਉਹ ਅ, ਵਸਨੀਕ ਬਣਾਵਾਂਗੇ।